ਸਿਰ ਸਾਹ ਮੈ ਸਾਹ ਜਿਸ ਪਾਸ ਬੈਠਿਆ ਸੋਹੀ ਸਵਨਾ ਗਾਵੇ ਸੋ ਜੋ ਧਨ ਸੰਚੈ ਮੂਰਖ ਗਾਵਾਰ ਮਨ ਮੁਕ ਭੂਲੇ ਅੰਗਾਰ ਵਿਥਿਆ ਕੈ ਧਨ ਸਦਾ ਦੁਖ ਹੋਈ ਨਾ ਸਾਥ ਜਾਇ ਨਾ ਪ੍ਰਾਪਤ ਹੋਈ ਸਾਚਾ ਧਰ ਸੰਝ ਮੂਰਖ ਗਾਵਾਰ ਮਨ ਮੁਖ ਭੁੰਡੇ ਅੰਧ ਗਾਵਾਰ ਵੇਖਿਆ ਕੈ ਧਨ ਸਦਾ ਦੁਖ ਹੋਏ ਨਾ ਸਾਥ ਜਾਏ ਨਾ ਪ੍ਰਾਪਤ ਹੋਏ ਸਾਚਾ ਧਨ ਕੋਚਾ ਧਨ ਕੁੰਨ ਆਵ ਜਾਈ ਰਹਾ ਮਨਖ ਭੂਲੇ ਸਭ ਮਾਇੰਦਵਾਰ ਭਵਜਾ ਟੂਟੇ ਨਾ ਅਰਵਾਰ ਨਾ ਪਾਰ ਸਤਗੁਰ ਭੇਟੇ ਪੂਰਾ ਭਾਗ ਸਾਚ ਰਤਿਐ ਰਸ ਭੈਰਾਗ ਚੌਂ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ ਪੂਰਾ ਭਾਗ ਹਰ ਨਾਮ ਸੁਹਾਣੀ ਸਿਦ ਸਾਧਕ ਤਰਸੈ ਸਬਦੁ ਈ ਪੂਰਾ ਭਾਗ ਪ੍ਰਾਪਤ ਹੋ ਸਭ ਕਿਛ ਸੱਚਾ ਸੱਚਾ ਹੈ ਸੋਏ ਊਤਮ ਬ੍ਰਹਮ ਪਛਾਣ ਕੋਏ ਸੱਚ ਸੱਚਾ ਸੱਚ ਆਪ ਦਰੜਾਈ ਨਾਨਕ ਆਪੇ ਵੇਖੈ ਆਪੇ ਸੱਚ ਲਾਇਂਦੇ ਸਭ ਕਿਛ ਸਾਚਾ ਸਾਚਾ ਹੈ ਸੋਈ ਉਤਮ ਬ੍ਰਹਮੁ ਪਸਾਹੈ ਕੋਈ ਸਚ ਸੋਚਾ ਸਚ ਆਪ ਦ੍ਰਿੜਾਈ ਨਾਨਕ ਆਪੇ ਵੇਖੈ ਆਪੇ ਸਚ ਲਾਈ ਵਾਜਿ ਕ ਖ ਗ ਘ ਵਾਹਿਗੁਰੂ ਜੀ ਕੀ ਹਤੇ